ਹਾਂਜੀ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਜਿਹੜੇ ਪੁਰਾਣੇ ਲੋਕ ਸੀ, ਉਹਨਾਂ ਨੇ ਦੇਖੋ ਤੁਸੀਂ ਕਿੰਨੀਆਂ ਬਿਲਡਿੰਗਾਂ ਇਹੋ ਜਿਹੀਆਂ ਬਣਾਈਆਂ, ਕਿੰਨੇ ਐਸੇ ਕਰਤੱਵ ਕਰਕੇ ਦਿਖਾਏ ਨੇ ਜਿਨ੍ਹਾਂ ਨੂੰ ਅੱਜ ਦੀ ਆਧੁਨਿਕ ਸਾਇੰਸ ਆ ਜਿਹੜੀ, ਉਹ ਦੇਖ ਕੇ ਹੈਰਾਨ ਹੁੰਦੀ ਆ। ਜਿਹੜੇ ਪੁਰਾਣੇ ਲੋਕ ਸੀ ਨਾ, ਉਹ ਇੰਨੇ ਸਿੰਪਲ ਸੀਗੇ, ਇੰਨੇ ਪਰਮਾਤਮਾ ਨਾਲ ਜੁੜੇ ਹੋਏ ਸੀ। ਅਨਪੜ੍ਹ ਹੋਣ ਦੇ ਬਾਵਜੂਦ ਵੀ ਪਰਮਾਤਮਾ ਦੀ ਰਹਿਮਤ ਇੰਨੀ ਹੁੰਦੀ ਸੀ ਕਿ ਉਹਨਾਂ ਦੇ ਵਿੱਚ ਕੋਈ ਨਾ ਕੋਈ ਗੁਣ ਪੈਦਾ ਹੋ ਜਾਂਦਾ ਸੀ। ਅੱਜ ਆਪਾਂ ਉਹ ਚੀਜ਼ ਦਾ ਸਬੂਤ ਦਿੰਦੇ ਹਾਂ। ਇੱਥੇ ਇੱਕ ਬਾਬਾ ਜੀ ਆ, ਇਹ ਬਾਬਾ ਜੀ ਬਿਲਕੁਲ ਅਨਪੜ੍ਹ ਨੇ ਤੇ ਇਹਨਾਂ ਨੇ ਬ੍ਰਹਿਮੰਡ ਦਾ ਨਕਸ਼ਾ ਬਣਾਇਆ ਫੁਲਕਾਰੀ ਦੇ ਉੱਤੇ। ਇਹ ਕਹਿੰਦੇ ਮੈਨੂੰ ਲਿਖਣਾ ਨਹੀਂ ਆਉਂਦਾ, ਲਿਖਾਇਆ ਮੈਂ ਕਿਸੇ ਤੋਂ ਆ, ਪਰ ਮੈਂ ਦੱਸ ਦੱਸ ਕੇ ਲਿਖਾਇਆ ਵੀ ਕਿੱਥੇ ਕੀ ਆ ਤੇ ਕਿੱਥੇ ਕੀ ਆ। ਦੇਖੋ ਤੁਸੀਂ, ਇਹ ਬਾਬਾ ਜੀ ਨੇ ਜਿਹੜੀ ਫੁਲਕਾਰੀ ਦੇ ਉੱਤੇ ਉਹ ਪੂਰਾ ਬ੍ਰਹਿਮੰਡ ਦਾ ਇੱਕ ਮੈਪ ਤਿਆਰ ਕਰਤਾ। ਇਹ ਕਹਿੰਦੇ ਮੈਂ ਬਚਪਨ ਤੋਂ ਜਿਹੜੇ ਤਾਰੇ ਨੇ ਉਹਨਾਂ ਨੂੰ ਦੇਖਦਾ, ਉਹਨਾਂ ਦੇ ਛਿਪਣ ਦਾ, ਚੜ੍ਹਨ ਦਾ ਟਾਈਮ ਪਤਾ, ਸਾਰਾ ਕੁਝ ਇਹਦੇ ਵਿੱਚ ਡਿਟੇਲ ਦੇ ਵਿੱਚ ਦੱਸਦੇ ਆ। ਹੁਣ ਜਿੱਦਾਂ ਇਹ ਅਨਪੜ੍ਹ ਨੇ, ਕਦੇ ਵੀ ਇਹਨਾਂ ਨੇ ਕੋਈ ਦੂਰਬੀਨ ਨਹੀਂ ਵਰਤੀ, ਕਦੇ ਇਹਨਾਂ ਨੇ ਕੋਈ ਸਾਇੰਸ ਨਹੀਂ ਪੜ੍ਹੀ, ਪਰ ਇਹ ਵੀ ਇੰਨੀ ਜ਼ਿਆਦਾ ਨੌਲੇਜ ਰੱਖਦੇ ਨੇ ਇਸ ਬ੍ਰਹਿਮੰਡ ਦੀ। ਤਾਂ ਹੁਣ ਸੋਚੋ ਵੀ ਜਿਹੜੇ ਪੁਰਾਣੇ ਲੋਕ ਸੀ ਸਾਡੇ, ਜਿਹੜੇ ਪਰਮਾਤਮਾ ਨਾਲ ਜੁੜੇ ਹੋਏ ਸੀ, ਜਿਹੜੇ ਅਧਿਆਤਮ ਦੇ ਰਾਹ 'ਤੇ ਚੱਲਦੇ ਸੀਗੇ, ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਕਿੰਨੀ ਜਾਣਕਾਰੀ ਹੋਊ। ਅੱਜ ਇਹ ਸਬੂਤ ਆ, ਇਹ ਪ੍ਰੂਫ ਆ ਕਿ ਜਿਹੜੇ ਪੁਰਾਤਨ ਲੋਕ ਸੀ, ਪੁਰਾਣੇ ਲੋਕ ਸੀ, ਵਾਕਈ ਹੀ ਉਹਨਾਂ ਦੇ ਵਿੱਚ ਇਹ ਗੁਣ ਸੀਗਾ ਪਰਮਾਤਮਾ ਵੱਲੋਂ ਤੇ ਉਹਨਾਂ ਨੂੰ ਇਹ ਚੀਜ਼ਾਂ ਦੀ ਜਾਣਕਾਰੀ ਸੀ। ਇੱਕ ਰੱਬੀ ਗੁਣ ਜਿਵੇਂ ਅੰਦਰ ਪੈਦਾ ਹੋ ਜਾਂਦਾ ਨਾ, ਉੱਦਾਂ ਉਹਨਾਂ ਦੇ ਅੰਦਰ ਇਹ ਗੁਣ ਪੈਦਾ ਹੋ ਜਾਂਦੇ ਸੀ ਤੇ ਫਿਰ ਉਹਨਾਂ ਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਸੀ ਇਹਨਾਂ ਚੀਜ਼ਾਂ ਦੀ। ਤੇ ਉਹ ਚੀਜ਼ ਦਾ ਪ੍ਰੂਫ ਅੱਜ ਇਹ ਬਾਬਾ ਜੀ ਨੇ। ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ, ਉਸ ਇੱਕ ਦੇ ਨਾਲ ਜੁੜੋ। ਜਦੋਂ ਆਪਾਂ ਉਹਦੇ ਨਾਲ ਜੁੜਦੇ ਹਾਂ ਤਾਂ ਉਹ ਪਰਮਾਤਮਾ ਖੁਸ਼ ਹੋ ਕੇ ਉਹ ਆਪਣੇ ਅੰਦਰ ਕੋਈ ਨਾ ਕੋਈ ਗੁਣ ਜ਼ਰੂਰ ਪੈਦਾ ਕਰਦਾ। ਤੇ ਗੱਲ ਸਾਰੀ ਖੜ੍ਹੀ ਆ ਭਰੋਸੇ ਦੇ ਉੱਤੇ। ਜਿੱਦਣ ਤੁਹਾਡਾ ਭਰੋਸਾ ਪੱਕਾ ਹੋ ਗਿਆ, ਉਸੇ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਣੇ ਨੇ। ਆਜੋ ਬਾਬਾ ਜੀ ਦੀ ਆਪਾਂ ਵੀਡੀਓ ਦੇਖਦੇ ਹਾਂ, ਦੇਖਦੇ ਹਾਂ ਬਾਬਾ ਜੀ ਨੇ ਕੀ ਕੀ ਕੁਛ ਬਣਾਇਆ ਹੋਇਆ ਇਸ ਫੁਲਕਾਰੀ ਦੇ ਉੱਤੇ ਤੇ ਕੀ ਕੁਛ ਉਹ ਦਿਖਾਉਂਦੇ ਨੇ ਡਿਟੇਲ ਦੇ ਵਿੱਚ। ਧੰਨਵਾਦ, ਜਿਉਂਦੇ ਵਸਦੇ ਰਹੋ।
ਕੀ ਗੱਲਬਾਤ ਆ, ਦੱਸੋ। ਹਾਂ, ਫੜੋ ਜੀ।
ਲੈ ਵੀ ਆਇਆ ਗਾ ਇਸ ਮੇਲੇ ਦੇ ਵਿੱਚ, ਇੱਕ ਆਹ ਲੈ ਕੇ ਬਾਪੂ ਦੱਸੂਗਾ ਕੀ ਗੱਲਬਾਤ ਹੈ।
ਦੱਸਦਾ ਮੈਂ। ਇਹ ਜੀ ਮੈਂ ਪਹਿਲਾਂ ਤੋਂ ਤਾਰੇ ਦੇਖਦਾ ਰਿਹਾ, ਮੰਗਲ ਤਾਰਾ। 6 ਮਹੀਨੇ ਦਾ ਉਹ ਚੱਲ ਗਿਆ ਸੂਰਜ ਦੇ ਨਾਲ। ਇੱਕ ਭਾਦੋ ਤੋਂ ਮੰਗਰਾ, ਹੁਣ 6:45 ਵਜੇ ਛਿਪਦਾ ਹੈ। ਮਤਲਬ ਸੱਚਖੰਡ ਹੈ ਜਿਹੜਾ, ਤਾਰੇ ਦੇਖੇ ਨੇ ਮੈਂ ਜਦੋਂ ਨਹੀਂ ਲਾਈਟਾਂ ਤੀਆਂ, ਸਮਝ ਗਏ? ਜਿੱਥੇ ਧਰੂੰ ਜੀ ਗਿਆ ਹੋਇਆ, ਇਹ ਧਰੂੰ ਜੀ ਹੈ ਜੀ।
ਅੱਛਾ।
ਆਹ ਧਰੂੰ ਜੀ ਹੈ, ਜਿਹੜੇ ਜਹਾਜ਼ ਵੀ ਚੱਲਦੇ ਨੇ ਜਾਂ ਇਹ ਤੋਂ ਆਪਾਂ ਗਲਿਆਈ ਨਾਲ ਚੱਲਦੇ ਆ। ਤੇ ਆਹ ਸੱਚਖੰਡ, ਸੁਰਗਾਪਰੀ, ਨਰਕ। ਨਰਕ ਜੀ। ਆਹ ਜਿਹੜੇ ਲੰਬਰ ਮੈਂ ਅਨਪੜ੍ਹ ਹੈ, ਉਹ ਲਿਖਾਏ ਨੇ ਜੀ ਮੈਂ ਸਾਰੇ। ਬਾਕੀ ਜੇ ਸੂਰਜ ਨਾ ਹੋਵੇ ਤਾਂ ਆਪਾਂ ਕੋਈ ਇੱਥੇ ਦੁਨੀਆ ਤੇ ਰਹਿ ਨਹੀਂ ਸਕਦਾ। ਜਿਹੜਾ ਚੰਦਰਮਾ ਵਾਧਾ ਕਰਦਾ ਤਾਂ ਉਹਨੂੰ ਸੂਰਜ ਘਟਾਉਂਦਾ ਹੈ। ਜਿਹੜਾ ਆਹ ਬੋਦੀ ਵਾਲਾ ਤਾਰਾ ਹੈ, ਇਹ ਜਾਂ ਸੂਰਜ ਦੇ ਮੂਹਰੇ ਜਾਂ ਮਗਰ ਦਿਖੂਗਾ, ਨਹੀਂ ਨਹੀਂ ਦੀਂਹਦਾ। ਮੈਂ ਹੁਣ ਪੈਦਾ ਕਰਦਾ ਤੁਹਾਡੇ ਸਾਰਿਆਂ ਤੇ ਇੱਥੇ, ਸਮਝੇ? ਮੰਜੀ ਸਾਹਿਬ ਆ, ਮੈਨੂੰ ਫਿਰਦੀ ਰਹਿੰਦੀ ਹੈ ਸਾਰੇ।
ਜਿਹੜਾ ਆਹ ਸੱਚਖੰਡ ਹੈ ਜਿਹੜਾ, ਇਹ ਜੀ ਆਲੇ ਦੁਆਲੇ ਧਰੂੰਦੇ, ਇਹ ਗੇੜਾ ਦਿੰਦਾ ਅੱਠ ਪਹਿਰਾਂ ਚ, ਅੱਠ ਪਹਿਰਾਂ ਚ ਮੰਜੀ ਦਿੰਦੀ ਹੈ, ਸਮਝ ਗਏ? ਤੇ ਸੂਰਜ ਖੜਾ ਹੈ, ਧਰਤੀ ਚੱਲਦੀ ਹੈ, ਸਮਝ ਗਏ? ਮੈਂ ਅਨਪੜ੍ਹ ਕਰਕੇ ਥੋੜਾ ਜਿਹਾ ਮੈਂ ਕਾਪੀ ਤੇ ਨਹੀਂ ਮੈਂ ਲਿਖ ਸਕਿਆ।
ਇੱਥੋਂ ਹੀ ਆ ਬਾਬਾ, ਧਨੌਲੇ ਤੋਂ ਹੀ?
ਹਾਂ, ਧਨੌਲੇ ਤੋਂ ਆ ਜੀ, ਇਹ ਦੇਖ ਸਕਦੇ ਹੋ ਸਾਰੇ।
ਬਾਪੂ ਮੱਘਰ ਸਿੰਘ।
ਹਾਂ ਜੀ।